ਦਾਦੇ ਪੜਦਾਦਿਆਂ ਤੋਂ ਲੈ ਕੇ ਸਾਡੇ ਪਿਓ ਹਨਾ, ਤੇ ਅਸੀਂ ਖੁਦ ਜਿਹੜਾ ਇਹ ਖਮਿਆਜਾ ਇਹ ਭੁਗਤ ਰਹੇ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਆਏ ਫਲੱਡ ਸਨ, ਉਹਨਾਂ ਦੀ ਮਾਰ ਹੀ ਹਜੇ ਹੁਣ ਤੱਕ ਸਾਨੂੰ ਉੱਠਣ ਨਹੀਂ ਦੇ ਰਹੀ। ਤੇ ਇਹ ਹੁਣ ਨਵਾਂ ਜਿਹੜਾ ਉਹ ਦੋ ਹਜ਼ਾਰ ਤੇਈ 'ਚ ਇੱਦਾਂ ਕਿ ਮਾਰ ਤੇ ਉਹ ਵੀ ਹੁਣ ਤੱਕ ਭੁਗਤ ਰਹੇ ਆ, ਪਰ ਲੇਕਿਨ ਉਹਦਾ ਉਹ ਉਸ ਟਾਈਮ ਇਹ ਸੀ ਕਿ ਦੁਬਾਰਾ ਫਸਲ ਲੱਗ ਗਈ ਸੀ ਸਾਡੀ। ਦੋ ਵਾਰੀ ਫਸਲ ਸਾਡੀ ਜਿਹੜੀ ਲੋਕਾਂ ਨੇ ਪਨੀਰੀਆਂ ਬੀਜ ਕੇ ਸਾਡੀ ਮਤਲਬ ਕਿ ਇੱਕ ਕੁਦਰਤੀ ਜਿਵੇਂ ਕਰੋਪੀ ਦੇ ਨਾਲ ਸਾਡੀ ਸੇਵਾ ਕੀਤੀ ਉਹਨਾਂ ਨੇ ਸਾਡੇ ਇੱਥੇ ਪੌਦ ਦੀ, ਪੌਦ ਬੀਜੀ, ਲੋਕੀ ਲੋਕਾਂ ਨੇ ਬੀਜੀ ਤਾਂ ਉਹ ਉਹ ਜ਼ਿਆਦੀ ਫਸਲ ਸਗੋਂ ਉੱਗੀ, ਮਤਲਬ ਕਿ ਜ਼ਿਆਦੀ ਪੈਦਾਵਾਰ ਹੋਈ ਤੇ ਸਾਨੂੰ ਉਹਦਾ ਥੋੜ੍ਹਾ ਜਿਹਾ ਜਿਹੜੀ ਕਿ ਭਰਪਾਈ ਹੋ ਚੁੱਕੀ ਸੀ ਉਸ ਟਾਈਮ। ਤੇ ਹੁਣ ਤੇ ਉਹ ਸਮਾਂ ਹੀ ਇੱਦਾਂ ਦਾ ਆ ਗਿਆ ਕਿ ਸਾਨੂੰ ਦੁਬਾਰਾ ਫਸਲ ਲਾਉਣ ਦਾ ਸਾਡੇ ਕੋਲ ਟਾਈਮ ਹੀ ਨਹੀਂ, ਕਿਉਂਕਿ ਹੁਣ ਤਾਂ ਹੋਰ ਪੰਦਰਾਂ ਵੀਹਾਂ ਦਿਨਾਂ ਤੱਕ ਕਣਕ ਦੀ ਬਿਜਾਈ ਦੀ ਤਿਆਰੀ ਚੱਲਣੀ ਲੱਗ ਪੈਣੀ ਸੀ, ਡੀ ਏ ਪੀ ਖਰੀਦਣ ਲੱਗ ਜਾਣਾ ਸੀ ਲੋਕਾਂ ਨੇ, ਬੀਜ ਖਰੀਦਣ ਲੱਗ ਜਾਣਾ ਸੀ ਲੋਕਾਂ ਨੇ। ਯਾਨੀ ਕਿ ਇਹ ਸਾਨੂੰ ਨਾ ਮਤਲਬ ਕਿ ਇਹ ਚੀਜ਼ ਹੁਣ ਸਦਾ ਹੀ ਯਾਦ ਰਹੇਗੀ, ਉੱਠਣ ਨਹੀਂ ਦੇਗੀ। ਜਿਹੜਾ ਇਹ ਸਾਨੂੰ ਐਡਾ ਤਕੜਾ ਸਾਨੂੰ ਖਮਿਆਜਾ ਭੁਗਤਣਾ ਪਿਆ, ਸਿਰਫ ਵਾਰ-ਵਾਰ ਮੈਂ ਇੱਕੋ ਗੱਲ ਕਰ ਰਿਹਾ, ਸਾਨੂੰ ਖਮਿਆਜਾ ਸਿਰਫ ਉਹ ਹਾਸੀ ਵਡਾਣਾ ਨਹਿਰ ਕਰਕੇ ਭੁਗਤਣਾ ਪੈ ਗਿਆ। ਉਹ ਡਾਬ ਲੱਗਣ ਕਰਕੇ ਇਹ ਸਾਰਾ ਪਾਣੀ ਜਿਹੜਾ ਮਾਰਕੰਡਾ, ਟਾਂਗਰੀ, ਮੀਰਾਪੁਰ ਚੋਇਆ ਹੋ ਗਿਆ, ਉਹ ਸਾਰਾ ਇਹ ਘੱਗਰ ਦਰਿਆ ਦਾ ਡਾਫ ਲੱਗਣ ਕਾਰਨ ਕਰਕੇ ਸਾਰਾ ਫੈਲਾਅ ਪਾਣੀ ਦਾ ਇੱਥੇ ਪਹੁੰਚ ਗਿਆ ਜੀ।